ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਸਾਡੇ ਫੌਜੀ ਪੰਜਾਬੀ ਸੂਟ ਬੁਟੀਕ ਪੇਜ ਤੇ YouTube channel ਤੇ। ਪਹਿਲਾਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਡੀ ਵੀਡੀਓ ਦੇ ਉੱਪਰ ਕਲਿੱਕ ਕੀਤਾ। ਵੀਡੀਓ ਨੂੰ ਦੇਖਿਓ ਐਂਡ ਤੱਕ। ਜੋ ਵੀ ਸੂਟ ਤੁਹਾਨੂੰ ਪਸੰਦ ਆਊਗਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ WhatsApp number ਅੱਠ ਅੱਠ ਚਾਰ ਛੇ ਛੇ ਜ਼ੀਰੋ ਜ਼ੀਰੋ ਦੋ ਨੌਂ ਨੌਂ ਦੇ ਉੱਪਰ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ। ਜੋ ਮੇਰੀਆਂ ਭੈਣਾਂ ਆਨਲਾਈਨ ਪੇਮੈਂਟ ਨਹੀਂ ਕਰ ਸਕਦੀਆਂ, ਉਹ C O D ਤੇ ਵੀ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੈ। ਬਾਕੀ ਜੋ ਸ਼ਿਪਿੰਗ ਰਹੇਗੀ, ਉਹ ਬਿਲਕੁਲ ਫ੍ਰੀ ਰਹੂਗੀ ਜੇਕਰ ਕਿ ਤੁਸੀਂ ਪੇਮੈਂਟ ਆਨਲਾਈਨ ਕਰਦੇ ਹੋ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਸਾਰਾ ਸਟੱਫ ਵਗੈਰਾ, ਡਿਜ਼ਾਈਨ ਵਗੈਰਾ ਤੁਹਾਨੂੰ ਪ੍ਰੋਪਰਲੀ ਸ਼ੋ ਕੀਤਾ ਜਾਊਗਾ ਜੀ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਦੇਖਿਓ ਐਂਡ ਤੱਕ। ਚਲੋ ਜੀ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਫਸਟ ਇਹ ਬੀਬੀਆਂ ਲਈ ਬਹੁਤ ਸੋਹਣਾ ਸੂਟ ਰੈਡੀ ਹੋਇਆ, ਕਿਉਂਕਿ ਸਾਨੂੰ ਕਸਟਮਰ ਕਹਿੰਦੇ ਕਿ ਲਾਈਟ ਕਲਰ ਦੇ ਵਿੱਚ ਸੂਟ ਲੈ ਕੇ ਆਓ, ਤਾਂ ਆਪਾਂ ਇਹ ਸੂਟ ਲਾਈਟ ਕਲਰ ਦੇ ਵਿੱਚ ਸਪੈਸ਼ਲ ਉਹਨਾਂ ਲਈ ਰੈਡੀ ਕੀਤਾ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਪ੍ਰੋਪਰ ਘੇਰੇ ਦੇ ਉੱਪਰ ਐਮਬ੍ਰੋਇਡਰੀ ਹੋਈ ਹੈ। ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ ਜੀ। ਪਿੰਕ ਕਲਰ ਨਾਲ ਕੰਟਰਾਸਟਿੰਗ ਬਹੁਤ ਹੀ ਪਿਆਰਾ ਵਰਕ ਹੋਇਆ। ਇਸ ਤਰ੍ਹਾਂ ਵਰਕ ਹੋਇਆ ਜੀ ਬਾਜੂ ਦੇ ਉੱਪਰ, ਤੁਸੀਂ ਵੇਖ ਸਕਦੇ ਹੋ। ਇਹ ਸੂਟ ਦੇ ਵਿੱਚ ਲੈਂਥ ਤੇ ਘੇਰੇ ਦਾ ਕੋਈ ਇਸ਼ੂ ਨਹੀਂ, ਕਿੰਨਾ ਵੀ ਤੁਸੀਂ ਸੂਟ ਦਾ ਲੈਂਥ ਤੇ ਘੇਰਾ ਬਣਾ ਸਕਦੇ ਹੋ। ਬਹੁਤ ਪਿਆਰਾ ਕਲਰ ਹੈ ਜਿਸ ਤਰ੍ਹਾਂ ਤੁਹਾਨੂੰ ਸ਼ੋ ਹੋ ਰਿਹਾ। ਪ੍ਰਾਈਸ ਇਹਦਾ ਰਹਿਣ ਵਾਲਾ ਸਿਰਫ ਤੇ ਸਿਰਫ ਨੌਂ ਸੌ ਰੁਪਏ। ਜਲਦੀ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਕਲਰ ਕੰਟਰਾਸਟਿੰਗ ਵਗੈਰਾ ਸਾਰਾ ਹੀ ਬਹੁਤ ਸੋਹਣਾ ਸੂਟ ਹੈ। ਨੈਕਸਟ ਆਪਾਂ ਰੈਡੀ ਕੀਤਾ ਹੈ ਜੀ ਡਬਲ ਟੋਨ ਸਿਲਕ ਪਸ਼ਮੀਨਾ, ਬਰਬਰੀ ਪਸ਼ਮੀਨੇ ਦੇ ਉੱਪਰ ਸੂਟ ਰੈਡੀ। ਇਹ ਤੁਸੀਂ ਵੇਖ ਸਕਦੇ ਹੋ ਜੀ, ਇਸ ਤਰ੍ਹਾਂ ਹੋਇਆ ਘੇਰੇ ਦੇ ਉੱਪਰ ਵਰਕ, ਬਹੁਤ ਹੀ ਪਿਆਰੀ ਐਮਬ੍ਰੋਇਡਰੀ ਹੈ। ਬਰਬਰੀ ਡਬਲ ਟੋਨ ਦਾ ਫੈਬਰਿਕ ਰਹੂਗਾ, ਦੋਨੋਂ ਸੀਜ਼ਨਸ ਦੇ ਵਿੱਚ ਵੀਅਰ ਕਰਨ ਵਾਲਾ ਫੈਬਰਿਕ ਆ। ਇਸ ਤਰ੍ਹਾਂ ਪ੍ਰੋਪਰ ਘੇਰੇ ਦੇ ਉੱਪਰ ਵਰਕ ਹੋਊਗਾ। ਤੁਸੀਂ ਆਪਣਾ ਘੇਰਾ ਦੱਸ ਕੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਸੂਟ ਇਹ ਬਣਿਆ ਹੋਇਆ। ਕਲਰ ਤੁਸੀਂ ਵੇਖ ਸਕਦੇ ਹੋ, ਸੇਮ ਐਮਬ੍ਰੋਇਡਰੀ ਕੀਤੀ ਹੋਈ ਹੈ ਬਾਜੂ ਦੇ ਉੱਪਰ, ਬਹੁਤ ਸੋਹਣੀ ਕਲਰ ਕੰਟਰਾਸਟਿੰਗ ਹੈ, ਨੀਟ ਐਂਡ ਕਲੀਨ ਵਰਕ ਹੋਇਆ। ਜਲਦੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਤੁਸੀਂ ਵੇਖ ਸਕਦੇ ਹੋ, ਇਹਦਾ ਪ੍ਰਾਈਸ ਰਹਿਣ ਵਾਲਾ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਜੀ। ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਪਾਂ ਰੈਡੀ ਕੀਤਾ ਡਬਲ ਟੋਨ ਸਿਲਕ ਪਸ਼ਮੀਨੇ 'ਚ ਹੀ ਬਹੁਤ ਹੀ ਸੋਹਣਾ ਸੂਟ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਘੇਰੇ ਦੇ ਉੱਪਰ ਐਮਬ੍ਰੋਇਡਰੀ ਆਊਗੀ। ਬਹੁਤ ਹੀ ਸੋਹਣੀ ਲੁੱਕ ਵਾਲਾ ਸੂਟ ਆ, ਬਹੁਤ ਪਿਆਰੀ ਲੁੱਕ ਹੈਗੀ ਹੈ ਜੋ ਸੂਟ ਦੀ ਉਹ ਬਣੀ ਹੋਈ ਹੈ। ਐਂਡ ਇਸ ਤਰ੍ਹਾਂ ਵਰਕ ਹੋਇਆ ਜੀ ਬਾਜੂ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਨਾਲ ਤੁਸੀਂ ਇਹਦੇ ਸਿੰਗਲ ਡਾਈ ਦਾ ਟਾਈ ਐਂਡ ਡਾਈ ਦਾ ਦੁਪੱਟਾ ਲੈ ਸਕਦੇ ਹੋ। ਬਹੁਤ ਹੀ ਪਿਆਰਾ ਇਹ ਸੂਟ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਵਾਲਾ ਸੂਟ ਹੈ। ਇਹ ਤੁਸੀਂ ਵੇਖ ਸਕਦੇ ਹੋ ਜੀ। ਇਸ ਤਰ੍ਹਾਂ ਘੇਰਾ ਦੱਸ ਕੇ ਲੈਂਥ ਇਹ ਸੂਟ ਦੀ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ। ਡਿਜ਼ਾਈਨਿੰਗ ਵਗੈਰਾ ਇੱਥੋਂ ਫੋਲਡਿੰਗ ਕਰਕੇ ਲੈਸਸ ਨਾਲ ਤੁਸੀਂ ਇਹ ਸੂਟ ਨੂੰ ਕਿਵੇਂ ਵੀ ਡਿਜ਼ਾਈਨ ਕਰ ਸਕਦੇ ਹੋ। ਡਿਊਲ ਟੋਨ ਸਿਲਕ ਪਸ਼ਮੀਨੇ ਦਾ ਫੈਬਰਿਕ ਹੈ, ਨਾ ਹੀ ਲਾਈਨਿੰਗ ਦੀ ਲੋੜ ਹੈ, ਨਾ ਹੀ ਬਿਲਕੁਲ ਵੀ ਸੀਮ ਥਰੂ ਦਾ ਸਟੱਫ ਹੈ। ਪ੍ਰੋਪਰ ਸਾਰਾ ਬਹੁਤ ਸੋਹਣਾ ਸੂਟ ਹੈ ਜੀ। ਦੇਖ ਸਕਦੇ ਹੋ, ਮਸ਼ੀਨ ਦੇ ਵਿੱਚ ਤੁਸੀਂ ਕਿਵੇਂ ਵਾਸ਼ ਕਰ ਸਕਦੇ ਹੋ, ਕੋਈ ਡਰਾਈ ਕਲੀਨ ਵਗੈਰਾ ਦੀ ਜ਼ਰੂਰਤ ਨਹੀਂ। ਬਹੁਤ ਪਿਆਰਾ ਸੂਟ ਇਹ ਬਣੂਗਾ। ਪ੍ਰਾਈਸ ਇਹਦਾ ਰਹਿਣ ਵਾਲਾ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਕਲਰ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਹੈ, ਫਲੋਰਿਸ਼ ਕਰਕੇ ਆਪਣਾ ਕਲਰ ਆ ਰਿਹਾ ਇਹਦੇ ਵਿੱਚ, ਤਾਂ ਜਲਦੀ ਆਪਣਾ ਆਰਡਰ ਪਲੇਸ ਕਰੋ। ਨੈਕਸਟ ਆਪਾਂ ਕੀਤਾ ਮਸਟਰਡ ਕਲਰ ਦੇ ਵਿੱਚ ਸੂਟ ਰੈਡੀ। ਬਹੁਤ ਹੀ ਪਿਆਰਾ ਸੂਟ ਰਹੂਗਾ ਜੀ ਇਹ ਮਸਟਰਡ ਕਲਰ 'ਚ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਵੀ ਸ਼ੇਪ ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਆ। ਲੈਂਥ ਦਾ ਕੋਈ ਇਸ਼ੂ ਨਹੀਂ ਪਊਗਾ ਇਹ ਸੂਟ 'ਚ, ਲੈਂਥ ਤੁਸੀਂ ਕਿੰਨੀ ਵੀ ਰੱਖ ਸਕਦੇ, because ਇਹਦੀ ਸ਼ਰਟ ਤੇ ਨਹੀਂ ਵਰਕ ਹੈਗਾ। ਇਸ ਤਰ੍ਹਾਂ ਸਾਰੀ ਸ਼ਰਟ ਜੋ ਰਹੇਗੀ ਪਲੇਨ ਰਹੂਗੀ। ਇਹਨੂੰ ਤੁਸੀਂ ਕਿਵੇਂ ਵੀ ਲੈਸਸ ਨਾਲ, ਲਵੈਂਡਰ ਕਲਰ ਦੀ ਲੈਸ ਲਗਾ ਕੇ ਗ੍ਰੀਨ ਕਲਰ ਨਾਲ ਕਿਵੇਂ ਵੀ ਇਹਨੂੰ ਤੁਸੀਂ ਡਿਜ਼ਾਈਨ ਕਰ ਸਕਦੇ ਹੋ।
ਇਹਦੇ ਬਹੁਤ ਹੀ ਪਿਆਰਾ ਵਰਕ ਕੀਤਾ ਬਾਜੂ ਦੇ ਉੱਪਰ। ਇਹ ਸੂਟ ਉਹ ਮੇਰੀਆਂ ਭੈਣਾਂ ਲਈ ਹੈ ਜਿਨ੍ਹਾਂ ਨੇ ਆਫਿਸ ਜਾਣਾ ਹੁੰਦਾ ਜਾਂ ਕੈਜੂਅਲ ਵੀਅਰ ਲਈ, ਜਿਹੜੇ ਕਹਿੰਦੇ ਕਿ ਸਾਨੂੰ ਗਰਲਿਸ਼ ਲੁੱਕ ਦੇ ਵਿੱਚ ਸੂਟ ਚਾਹੀਦਾ ਹੈ, ਤਾਂ ਇਹ ਪ੍ਰੋਪਰ ਗਰਲਿਸ਼ ਲੁੱਕ ਦੇ ਵਿੱਚ ਸੂਟ ਰੈਡੀ ਹੋਇਆ। ਬਾਜੂ ਤੇ ਵਰਕ ਆ ਐਂਡ ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ ਬਾਟਮ ਦੇ ਉੱਪਰ। ਇਹ ਤੁਸੀਂ ਵੇਖ ਸਕਦੇ ਹੋ ਪ੍ਰੋਪਰ। ਇਹ ਬਾਟਮ ਤੇ ਜੀ ਪੌਂਚੇ ਆਉਣਗੇ ਤੇ ਇੱਥੋਂ ਤੁਸੀਂ ਫੋਲਡਿੰਗ ਕਰਕੇ ਆਪਣੀ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਬਣਾਉਣਾ ਤੁਸੀਂ ਪਲਾਜ਼ੋ ਬਣਾ ਸਕਦੇ ਹੋ। ਇਸ ਤਰ੍ਹਾਂ ਜੀ ਵਰਕ ਕੀਤਾ ਹੋਇਆ। ਨਾਲ ਤੁਸੀਂ ਇਹਦਾ ਸਿੰਗਲ ਡਾਈ ਦਾ ਟਾਈ ਐਂਡ ਡਾਈ ਦਾ ਦੁਪੱਟਾ ਲੈ ਸਕਦੇ ਹੋ। ਸਟੱਫ ਹੈਗਾ ਇਹਦਾ ਪਿਓਰ ਏਕੇਟੈਕਸ ਪਸ਼ਮੀਨੇ ਦਾ। ਪੰਜ ਮੀਟਰ ਦੀ ਕੱਟ ਆਊਗੀ ਸਾਰੇ ਹੀ ਸੂਟਾਂ ਦੀ। ਇਹਦਾ ਪ੍ਰਾਈਸ ਰਹਿਣ ਵਾਲਾ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ। ਤਾਂ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਨੈਕਸਟ ਆਪਾਂ ਕੀਤਾ ਬਰਬਰੀ ਡਬਲ ਟੋਨ ਦੇ ਫੈਬਰਿਕ ਦੇ ਵਿੱਚ ਇਹ ਵਾਲਾ suit ready, because black colour ਦੇ ਸੂਟ ਦਾ ਤਾਂ ਅੱਜ ਕੱਲ੍ਹ ਵੈਸੇ ਹੀ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਬਲੈਕ ਕਲਰ ਦੀ ਐਮਬ੍ਰੋਇਡਰੀ ਦਾ। ਇਹ ਤੁਸੀਂ ਵੇਖ ਸਕਦੇ ਹੋ, ਮਹਿਰੂਨ ਕਲਰ ਦਾ ਸੂਟ ਰਹਿਣ ਵਾਲਾ, ਉੱਪਰ ਸਟ੍ਰੇਟ ਪੈਨਲਸ ਨੇ, ਨਿੱਕੇ ਨਿੱਕੇ ਫਲਾਵਰਸ ਜੋ ਬਣੇ ਹੋਏ ਆ, ਬਹੁਤ ਸੋਹਣੇ ਫਲਾਵਰਸ ਨੇ ਜੀ। ਪ੍ਰੋਪਰ ਲੁੱਕ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਪ੍ਰੋਪਰ ਲੁੱਕ ਆਊਗੀ ਸੂਟ ਦੀ। ਬਹੁਤ ਹੀ ਪਿਆਰਾ ਸੂਟ ਆ। ਲੈਂਥ ਤੇ ਘੇਰੇ ਲੰਬਾਈ ਦਾ ਕੋਈ ਇਸ਼ੂ ਨਹੀਂ, ਕਿੰਨੀ ਵੀ ਤੁਸੀਂ ਚਾਹੋ ਲੈਂਥ ਤੇ ਘੇਰਾ ਇਹਦਾ ਬਣਾ ਸਕਦੇ ਹੋ ਸੂਟ ਦਾ। ਬਹੁਤ ਪਿਆਰਾ ਸੂਟ ਆ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਬਰਬਰੀ ਡਬਲ ਟੋਨ ਦੀ ਸ਼ੇਡ ਆ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਵਰਕ ਕੀਤਾ ਹੋਇਆ ਇਹਦੀ ਬਾਜੂ ਦੇ ਉੱਪਰ ਪੈਚ ਵਰਕ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਪੈਚ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਸੂਟ ਹੈ। ਬਾਕੀ ਕਸਟਮਰ ਨੂੰ ਕਈ ਨੂੰ ਹੁੰਦਾ ਕਿ ਕਿਤੋਂ ਕਰਵਾ ਕੇ ਦਿੰਦੇ ਜੀ, ਆਪਣੀ ਖੁਦ ਦੀ ਫੈਕਟਰੀ ਹੈ, ਆਪਾਂ ਖੁਦ ਹੀ ਸੂਟ ਰੈਡੀ ਕਰਦੇ ਹਾਂ ਸਾਰੇ, ਖੁਦ ਹੀ ਸਾਰੀ ਡਿਜ਼ਾਈਨਿੰਗ ਵਗੈਰਾ ਹੁੰਦੀ ਹੈ। ਤਾਂ ਤੁਸੀਂ ਅਗਰ ਚਾਹੋ ਤਾਂ ਆਪਣੀ ਚੁਆਇਸ ਦਾ ਵੀ ਕੋਈ ਵੀ ਸੂਟ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਉਹ ਤੁਹਾਡੀ ਆਪਣੀ ਮਤਲਬ ਵਿਸ਼ ਹੈ ਕਿ ਤੁਸੀਂ ਕਿਸ ਕਲਰ ਤੇ ਕਰਵਾਉਣਾ ਹੈ। ਹੈਂਡ ਵਰਕ ਵਗੈਰਾ ਸਾਰੇ ਹੀ ਟਾਈਪਸ ਦਾ work, hand work, ਆਰੀ ਵਰਕ, ਥ੍ਰੈਡ ਐਮਬ੍ਰੋਇਡਰੀ ਸਾਰੇ ਹੀ ਆਪਣੇ ਕੋਲ ਅਵੇਲੇਬਲ ਹੈ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈ, ਮਾਸਟਰਸ ਹੈਗੇ ਆ ਜੀ, ਤੁਸੀਂ ਸਟਿਚ ਕਰਵਾ ਕੇ ਵੀ ਆਪਣਾ ਸੂਟ ਲੈ ਸਕਦੇ ਹੋ। ਇਹ ਤੁਸੀਂ ਵੇਖ ਲਿਆ ਸੂਟ, ਬਾਜੂ ਤੇ ਵਰਕ ਹੈ ਐਂਡ ਸਾਰੀ ਸ਼ਰਟ ਤੇ ਵਰਕ ਆ। ਪ੍ਰਾਈਸ ਦਾ ਰਹਿਣ ਵਾਲਾ ਸਿਰਫ ਤੇ ਸਿਰਫ ਸਤਾਰਾਂ ਸੌ ਰੁਪਏ ਜੀ। ਨੈਕਸਟ ਆਪਾਂ ਰੈਡੀ ਕੀਤਾ ਬਹੁਤ ਹੀ ਸੋਹਣਾ ਸੂਟ ਪਲੇਨ ਪਸ਼ਮੀਨੇ ਦੇ ਫੈਬਰਿਕ ਤੇ, ਸਾਰੀ ਸ਼ਰਟ ਦੇ ਉੱਪਰ ਸਟ੍ਰੇਟ ਪੈਨਲਸ ਰਹਿਣ ਵਾਲੇ ਆ। ਇਹ ਤੁਸੀਂ ਜਿੱਦਾਂ ਕਿ ਵੇਖ ਸਕਦੇ ਹੋ, ਇਸ ਤਰ੍ਹਾਂ ਸਟ੍ਰੇਟ ਪੈਨਲਸ ਨੇ। ਬੇਬੀ ਪਿੰਕ ਕਲਰ ਦਾ ਬਹੁਤ ਹੀ ਸੋਹਣਾ ਵਰਕ ਹੋਇਆ ਜੀ ਸੂਟ ਤੇ। ਇਸ ਤਰ੍ਹਾਂ ਪ੍ਰੋਪਰ ਤੁਹਾਨੂੰ ਵਰਕ ਮਿਲੂਗਾ ਇਹਦੇ ਘੇਰੇ ਦੇ ਉੱਪਰ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ, ਨਾਲ ਤੁਸੀਂ ਇਹਦੇ ਸਿੰਗਲ ਡਾਈ ਦਾ ਟਾਈ ਐਂਡ ਡਾਈ ਦਾ ਦੁਪੱਟਾ ਲੈ ਸਕਦੇ ਹੋ। ਰਾਇਲ ਬਲੂ ਕਲਰ ਤਾਂ ਵੈਸੇ ਹੀ ਬਹੁਤ ਟ੍ਰੈਂਡ ਦੇ ਵਿੱਚ ਰਹਿੰਦਾ, ਤਾਂ ਰਾਇਲ ਬਲੂ ਕਲਰ ਤਾਂ ਬਹੁਤ ਕਸਟਮਰਸ ਡਿਮਾਂਡ ਕਰਦੇ ਕਿ ਸਾਡੇ ਲਈ ਰਾਇਲ ਬਲੂ ਕਲਰ ਦਾ ਸੂਟ ਲੈ ਕੇ ਆਓ, ਤਾਂ ਆਪਾਂ ਉਹਨਾਂ ਲਈ ਰਾਇਲ ਬਲੂ ਕਲਰ ਕਲਰ ਦਾ ਹੀ ਸੂਟ ਰੈਡੀ ਕੀਤਾ। ਇਹ ਤੁਸੀਂ ਵੇਖ ਸਕਦੇ ਹੋ, ਨੈਕ ਨੂੰ ਕਿਵੇਂ ਵੀ ਤੁਸੀਂ ਵੀ ਸ਼ੇਪ ਕਰਨਾ ਹੈ, ਸਕੁਏਅਰ ਕਰਨਾ ਹੈ, ਸਰਕੂਲਰ ਕਰਨਾ, ਉਹ ਤੁਹਾਡੀ ਆਪਣੀ ਚੁਆਇਸ ਹੈ। ਇਸ ਤਰ੍ਹਾਂ ਜੀ ਘੇਰੇ ਤੇ ਵਰਕ ਆ। ਲੰਬਾਈ ਤੇ ਘੇਰੇ ਦਾ ਕੋਈ ਵੀ ਇਸ਼ੂ ਨਹੀਂ, ਕਿੰਨੀ ਵੀ ਤੁਸੀਂ ਇਹ ਸੂਟ ਦੀ ਲੰਬਾਈ ਰੱਖ ਸਕਦੇ ਹੋ, ਕਿੰਨੀ ਵੀ ਤੁਸੀਂ ਇਹ ਸੂਟ ਦਾ ਘੇਰਾ ਰੱਖ ਸਕਦੇ ਹੋ ਜੀ। ਇਹਦੇ ਵਰਕ ਹੋਇਆ ਬਾਟਮ ਤੇ ਬਾਜੂ ਤੇ। ਬਾਟਮ ਤੇ ਬਾਜੂ ਵਰਕ ਦਾ ਤਾਂ ਬਹੁਤ ਜ਼ਿਆਦਾ ਟ੍ਰੈਂਡ ਹੈ, ਤਾਂ ਬਾਟਮ ਤੇ ਬਾਜੂ ਵਰਕ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਇਹ ਰੈਡੀ ਹੋਇਆ ਜੀ। ਪ੍ਰਾਈਸ ਇਹਦਾ ਰਹਿਣ ਵਾਲਾ ਸਿਰਫ ਤੇ ਸਿਰਫ ਸਤਾਰਾਂ ਸੌ ਰੁਪਏ।
ਪਸ਼ਮੀਨੇ ਦਾ ਫੈਬਰਿਕ ਆ, ਪੰਜ ਮੀਟਰ ਪ੍ਰੋਪਰ ਤੁਹਾਨੂੰ ਫੈਬਰਿਕ ਮਿਲੂਗਾ ਮਿਲੂਗਾ ਤੇ ਕੋਈ ਵੀ ਤੁਹਾਨੂੰ ਸ਼ਿਕਾਇਤ ਨਹੀਂ ਆਊਗੀ। ਏਕੇ ਟੈਕਸ ਬ੍ਰਾਂਡ ਦਾ ਅਸੀਂ ਜੋ ਪਸ਼ਮੀਨਾ ਹੈ ਉਹ ਯੂਜ਼ ਕੀਤਾ ਹੋਇਆ ਇਹਦੇ ਵਿੱਚ ਐਜ਼ ਅ ਬੇਸ। ਤਾਂ ਤੁਸੀਂ ਜਲਦੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੋ ਕਸਟਮਰ ਸਾਡੇ ਕੋਲ ਵਿਜ਼ਿਟ ਕਰਨਾ ਚਾਹੁੰਦੇ ਆ, ਉਹ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਆ। ਐਡਰੈਸ ਹੈਗਾ ਜੀ ਸਾਡਾ ਵਿਲੇਜ ਮੰਡਾਲੀ, ਡਿਸਟ੍ਰਿਕਟ ਮਾਨਸਾ ਦੇ ਵਿੱਚ। ਮਾਨਸਾ ਤੋਂ ਸੋਲਾਂ ਕਿਲੋਮੀਟਰ ਹੈ। ਜੇ ਕਿਸੇ ਨੇ ਬੁਢਲਾਡਾ ਸਾਈਡ ਤੋਂ ਆਉਣਾ ਤਾਂ ਉਹਨਾਂ ਲਈ ਦਸ ਕਿਲੋਮੀਟਰ ਹੈ ਜੀ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਆਰੀ ਵਰਕ ਦੇ ਵਿੱਚ ਪਸ਼ਮੀਨੇ ਦਾ ਡਿਜ਼ਾਈਨ ਹੋਇਆ। ਇਹ ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਬਹੁਤ ਪਿਆਰਾ ਸੂਟ ਆ। ਸਾਰੇ ਸੂਟ ਆਪਣੇ ਖੁਦ ਹੀ ਡਿਜ਼ਾਈਨ ਕੀਤੇ ਹੁੰਦੇ ਆ। ਇਸ ਤਰ੍ਹਾਂ ਵਰਕ ਰਹਿਣ ਵਾਲਾ, ਬਹੁਤ ਹੀ ਪਿਆਰਾ ਵਰਕ ਰਹੂਗਾ ਇਸ ਸੂਟ ਤੇ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲ ਸੂਟ ਮਿਲਦੇ ਆ ਜੀ। ਤੁਸੀਂ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਹੋ। ਇਸ ਤਰ੍ਹਾਂ ਵਰਕ ਕੀਤਾ ਹੋਇਆ ਆਪਾਂ ਬਾਜੂ ਦੇ ਉੱਪਰ। ਇੱਥੇ ਤੁਸੀਂ ਬਾਜੂ ਦੀ ਫੋਲਡਿੰਗ ਕਰਕੇ ਕੱਟ ਵਰਕ ਕਰਨਾ, ਡਿਜ਼ਾਈਨਿੰਗ ਤੁਸੀਂ ਕਿਵੇਂ ਵੀ ਪ੍ਰੋਪਰ ਕਰ ਸਕਦੇ ਹੋ। ਬਹੁਤ ਪਿਆਰਾ ਹੀ ਆਰੀ ਦੇ ਡਿਜ਼ਾਈਨ ਆ, ਮਸ਼ੀਨ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਜਲਦੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਸ ਸੂਟ ਦੇ ਵੀ ਲੈਂਥ ਤੇ ਘੇਰੇ ਦਾ ਕੋਈ ਇਸ਼ੂ ਨਹੀਂ, ਕਿੰਨਾ ਵੀ ਤੁਸੀਂ ਜੀ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਆ। ਪ੍ਰਾਈਸ ਦਾ ਰਹਿਣ ਵਾਲਾ ਸਿਰਫ ਤੇ ਸਿਰਫ ਬਾਰਾਂ ਸੌ ਰੁਪਏ। ਨੈਕਸਟ ਆਪਾਂ ਰੈਡੀ ਕੀਤਾ ਜੀ ਇਹ ਵਾਲਾ ਸੂਟ। ਨੈਕ ਦੇ ਉੱਪਰ ਵਰਕ ਹੈ, ਬਾਜੂ ਤੇ ਵਰਕ ਰਹੂਗਾ। ਇਸ ਤਰ੍ਹਾਂ ਨੈਕ ਤੇ ਵਰਕ ਹੈ। ਗਰਲਿਸ਼ ਲੁੱਕ ਦੇ ਵਿੱਚ ਇਹ ਸੂਟ ਪ੍ਰੋਪਰ ਰੈਡੀ ਹੋਇਆ ਹੈ। ਸਿਰਫ ਨੈਕ ਤੇ ਵਰਕ ਹੈ ਐਂਡ ਇਸ ਤਰ੍ਹਾਂ ਵਰਕ ਹੈਗਾ ਜੀ ਬਾਜੂ ਦੇ ਉੱਪਰ। ਇੱਥੇ ਤੁਸੀਂ ਕਿਵੇਂ ਵੀ ਡਿਜ਼ਾਈਨਿੰਗ ਕਰ ਸਕਦੇ ਹੋ। ਪਾਕਿਸਤਾਨੀ ਸਟਾਈਲ ਬਣਾਉਣਾ ਹੈ, ਸਿੰਪਲ ਤੁਸੀਂ ਪਲਾਜ਼ੋ ਨਾਲ ਬਣਾਉਣਾ ਹੈ, ਪੈਂਟ ਪਲਾਜ਼ੋ ਨਾਲ, ਸ਼ਰਾਰੇ ਨਾਲ, ਕਿਵੇਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ ਸੂਟ ਨੂੰ। ਲੰਬਾਈ ਤੇ ਘੇਰੇ ਦਾ ਕੋਈ ਵੀ ਇਸ਼ੂ ਨਹੀਂ, ਕਿੰਨਾ ਵੀ ਤੁਸੀਂ ਬਣਾ ਸਕਦੇ ਹੋ। ਪ੍ਰਾਈਸ ਇਹਦਾ ਰਹਿਣ ਵਾਲਾ ਸਿਰਫ ਤੇ ਸਿਰਫ ਨੌਂ ਸੌ ਰੁਪਏ। ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਨੈਕਸਟ ਆਪਾਂ ਕੀਤਾ ਇਹ ਵਾਲਾ ਸੂਟ ਰੈਡੀ। ਇਹ ਵੀ ਪਲੇਨ ਪਸ਼ਮੀਨਾ, ਏਕੇ ਟੈਕਸ ਪਸ਼ਮੀਨੇ ਦੇ ਫੈਬਰਿਕ ਦੇ ਉੱਪਰ ਇਹ ਸੂਟ ਹੋਇਆ ਹੋਇਆ ਰੈਡੀ। ਇਸ ਤਰ੍ਹਾਂ ਰਹਿਣ ਵਾਲਾ ਸਾਰੀ ਸ਼ਰਟ ਤੇ ਵਰਕ, ਇਹ ਤੁਸੀਂ ਵੇਖ ਸਕਦੇ ਹੋ। ਇਹ ਸਾਰੀ ਸ਼ਰਟ ਤੇ ਵਰਕ ਰਹੂਗਾ। ਬਹੁਤ ਹੀ ਸੋਹਣੀ ਲੁੱਕ ਵਾਲਾ ਇਹ ਸੂਟ ਹੈ ਜੀ। ਘੇਰੇ ਲੈਂਥ ਦਾ ਕੋਈ ਵੀ ਇਸ਼ੂ ਨਹੀਂ, ਕਿੰਨਾ ਵੀ ਤੁਸੀਂ ਸੂਟ ਦਾ ਘੇਰਾ ਤੇ ਲੈਂਥ ਰੱਖ ਸਕਦੇ ਹੋ। ਪ੍ਰੋਪਰ ਡਿਜ਼ਾਈਨਿੰਗ ਤੁਸੀਂ ਵੇਖ ਸਕਦੇ ਹੋ। ਨਾਲ ਸਿੰਗਲ ਡਾਈ ਦਾ ਟਾਈ ਐਂਡ ਡਾਈ ਦਾ ਦੁਪੱਟਾ ਲੈ ਸਕਦੇ ਹੋ। ਪੀਚ ਕਲਰ ਦਾ ਹੀ ਸੂਟ ਰਹਿਣ ਵਾਲਾ ਐਂਡ ਸੇਮ ਇਹਦੇ ਵਰਕ ਕੀਤਾ ਹੋਇਆ ਬਾਜੂ ਦੇ ਉੱਪਰ। ਇਸ ਤਰ੍ਹਾਂ ਬਾਜੂ ਤੇ ਵਰਕ ਰਹਿਣ ਵਾਲਾ ਜੀ। ਲੁੱਕ ਬਹੁਤ ਸੋਹਣੀ ਹੈ, ਬਹੁਤ ਪਿਆਰੀ ਕਲਰ ਕੰਟਰਾਸਟਿੰਗ ਆ, ਬਹੁਤ ਸੋਹਣਾ ਸੂਟ ਹੈ। ਪੰਜ ਮੀਟਰ ਦਾ ਹੀ ਫੈਬਰਿਕ ਆਊਗਾ। ਲੰਬਾਈ ਤੇ ਘੇਰੇ ਦਾ ਕੋਈ ਵੀ ਇਸ਼ੂ ਨਹੀਂ, ਕਿੰਨਾ ਵੀ ਬਣਾ ਸਕਦੇ ਹੋ ਤੁਸੀਂ। ਪ੍ਰਾਈਸ ਇਹਦਾ ਰਹਿਣ ਵਾਲਾ ਸਿਰਫ ਤੇ ਸਿਰਫ ਹਜ਼ਾਰ ਰੁਪਏ। ਨੈਕਸਟ ਆਪਾਂ ਕੀਤਾ ਜੀ ਪੈਨਲਸ ਵਾਲਾ ਸੂਟ ਰੈਡੀ। ਬਹੁਤ ਹੀ ਇਹ ਸੂਟ ਦੀ ਡਿਮਾਂਡ ਸੀ। ਇਹਦੇ ਵਿੱਚ ਰੈੱਡ ਕਲਰ ਦਾ ਦਿਓ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਸਾਰੀ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਵਰਕ ਹੈ ਜੀ। ਇਹਨੂੰ ਤੁਸੀਂ ਕੋਰਡ ਸੈੱਟ ਬਣਾਉਣਾ, ਸਿੰਪਲ ਸਲਵਾਰ ਸੂਟ ਬਣਾਉਣਾ, ਪੈਂਟ ਪਲਾਜ਼ੋ ਨਾਲ ਬਣਾਉਣਾ, ਉਵੇਂ ਤੁਸੀਂ ਬਣਾ ਸਕਦੇ ਹੋ। ਇੱਥੇ ਤੁਸੀਂ ਕੱਟ ਨਿਕਲਵਾ ਕੇ ਅਗਰ ਸ਼ਰਗ ਟਾਈਪ ਬਣਾਉਣਾ, ਤੁਸੀਂ ਸ਼ਰਗ ਟਾਈਪ ਵੀ ਬਣਾ ਸਕਦੇ ਹੋ। ਲੰਬਾਈ ਤੇ ਘੇਰੇ ਦਾ ਵੀ ਕੋਈ ਇਸ਼ੂ ਨਹੀਂ, ਕਿੰਨਾ ਵੀ ਤੁਸੀਂ ਸੂਟ ਦਾ ਲੈਂਥ ਤੇ ਘੇਰਾ ਬਣਾ ਸਕਦੇ ਹੋ। ਸਿੰਗਲ ਟਾਈ ਦਾ ਟਾਈ ਐਂਡ ਡਾਈ ਦਾ ਦੁਪੱਟਾ, ਕਿਵੇਂ ਵੀ ਤੁਸੀਂ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਇਸ ਤਰ੍ਹਾਂ ਨੈਕ ਤੇ ਵਰਕ ਰਹਿਣ ਵਾਲਾ, ਸ਼ਰਟ ਤੇ ਸਟ੍ਰੇਟ ਪੈਨਲਸ ਰਹਿਣ ਵਾਲੇ ਆ ਐਂਡ ਇਸ ਤਰ੍ਹਾਂ ਵਰਕ ਰਹਿਣ ਵਾਲਾ ਜੀ ਬਾਹਾਂ ਦੇ ਉੱਪਰ। ਬਹੁਤ ਪਿਆਰਾ ਸੂਟ ਆ। ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਨੈਕਸਟ ਰੈੱਡ ਕਲਰ। ਇਹ ਤੁਸੀਂ ਵੇਖ ਸਕਦੇ ਹੋ।
ਰੈੱਡ ਕਲਰ ਵੀ ਬਹੁਤ ਹੀ ਪਿਆਰਾ ਰੈਡੀ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਫਲੋਰਿਸ਼ ਕਰਕੇ ਆਉਂਦਾ ਆਪਣਾ ਕਲਰ। ਦੋਨੋਂ ਹੀ ਕਲਰਸ ਬਹੁਤ ਸੋਹਣੇ ਆ, ਬਹੁਤ ਪਸੰਦ ਕਰਦੇ ਕਸਟਮਰਸ। ਪ੍ਰਾਈਸ ਦਾ ਰਹਿਣ ਵਾਲਾ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ। ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਨੈਕਸਟ ਆਪਾਂ ਕੀਤਾ ਡਬਲ ਟੋਨ ਸਿਲਕ ਪਸ਼ਮੀਨੇ ਦੇ ਫੈਬਰਿਕ ਦੇ ਉੱਪਰ ਸੂਟ। ਡਿਊਲ ਟੋਨ ਸਿਲਕ ਪਸ਼ਮੀਨੇ ਦਾ ਫੈਬਰਿਕ ਆ, ਦੇਖ ਸਕਦੇ ਹੋ। ਮਹਿਰੂਨ ਕਲਰ ਦਾ ਸੂਟ ਰਹਿਣ ਵਾਲਾ। ਬੈਕ ਸਾਈਡ ਡਬਲ ਟੋਨ ਦੀ ਸ਼ੇਡ ਬਲੈਕ ਕਲਰ ਦੀ ਹੈ। ਪ੍ਰੋਪਰ ਤੁਸੀਂ ਸ਼ੇਡ ਵੀ ਚੈੱਕ ਕਰ ਸਕਦੇ ਹੋ, ਦੋ ਕਲਰਸ ਦੀ ਸ਼ੇਡ ਦੇ ਰਿਹਾ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਰਹਿਣ ਵਾਲਾ। ਇੱਥੇ ਤੁਸੀਂ ਫੋਲਡਿੰਗ ਕਰਕੇ ਆਪਣੀ ਕਿਵੇਂ ਵੀ ਡਿਜ਼ਾਈਨਿੰਗ ਕਰ ਸਕਦੇ ਹੋ। ਘੇਰਾ ਤੁਸੀਂ ਕਿੰਨਾ ਵੀ ਬਣਾ ਸਕਦੇ ਹੋ, ਲੈਂਥ ਤੇ ਘੇਰੇ ਦਾ ਕੋਈ ਵੀ ਇਸ਼ੂ ਨਹੀਂ। ਕਿੰਨਾ ਵੀ ਤੁਸੀਂ ਸੂਟ ਦੇ ਵਿੱਚ ਲੈਂਥ ਤੇ ਘੇਰਾ ਬਣਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਸੂਟ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਪ੍ਰਾਈਸ ਰਹਿਣ ਵਾਲਾ ਸਿਰਫ ਤੇ ਸਿਰਫ ਤੇਰਾਂ ਸੌ ਰੁਪਏ। ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਸ ਤਰ੍ਹਾਂ ਘੇਰੇ ਤੇ ਵਰਕ ਆ, ਇਹਦੇ ਵਿੱਚ ਬਾਜੂ ਤੇ ਵੀ ਵਰਕ ਆਊਗਾ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਰਹਿਣ ਵਾਲਾ ਜੀ ਬਾਹਾਂ ਦੇ ਉੱਪਰ ਐਮਬ੍ਰੋਇਡਰੀ। ਇਹਦੇ ਵਿੱਚ ਤੁਹਾਨੂੰ ਨੈਕਸਟ ਮਿਲ ਜੂਗਾ ਮਹਿੰਦੀ ਗ੍ਰੀਨ ਕਲਰ। ਇਹ ਵੀ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਰੈਡੀ ਹੋਇਆ ਹੈ ਮਹਿੰਦੀ ਗ੍ਰੀਨ ਕਲਰ ਜੀ। ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ, ਬਾਜੂ ਤੇ ਵੀ ਘੇਰੇ ਤੇ ਵੀ ਵਰਕ ਆਊਗਾ। ਬਹੁਤ ਪਿਆਰਾ ਕਲਰ ਹੈ। ਸਿਰਫ ਤੇ ਸਿਰਫ ਤੇਰਾਂ ਸੌ ਰੁਪਏ ਪ੍ਰਾਈਸ ਰਹਿਣ ਵਾਲਾ ਇਹ ਸੂਟ ਦਾ। ਤਾਂ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਰਡਰ ਬੁੱਕ ਕਰਨ ਲਈ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ, ਉਧਰ ਉਹਦੇ ਉੱਪਰ ਤੁਸੀਂ ਸਕਰੀਨਸ਼ਾਟ ਸ਼ੇਅਰ ਕਰ ਸਕਦੇ ਹੋ WhatsApp ਦੇ ਉੱਪਰ। ਅਗਰ ਬਾਈ ਚਾਂਸ ਰਿਪਲਾਈ ਨਹੀਂ ਹੁੰਦਾ, ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ। ਬਾਕੀ ਤੁਸੀਂ Facebook ਦੇ ਉੱਪਰ ਅਵਤਾਰ ਖੱਟੜਾ ਫੌਜੀ ਪੰਜਾਬੀ ਸੂਟ ਬੁਟੀਕ ਦੇ ਨੇਮ ਤੋਂ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ Facebook ਤੇ ਤੇ Instagram ਤੇ। Instagram ਤੇ ਡੇਲੀ ਅਸੀਂ ਨਿਊ ਵੀਡੀਓਜ਼ ਅਪਲੋਡ ਕਰਦੇ ਹਾਂ, ਤੁਸੀਂ Instagram ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਫੌਜੀ ਪੰਜਾਬੀ ਸੂਟ ਬੁਟੀਕ ਦੇ ਨੇਮ ਤੋਂ ਆਪਣਾ ਜੋ ਚੈਨਲ ਦਾ ਨੇਮ ਹੈ। ਤੇ ਅਗਰ ਵੀਡੀਓ ਤੁਸੀਂ ਐਂਡ ਤੱਕ ਦੇਖ ਲਈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੇ ਸੂਟ ਕਿਵੇਂ ਲੱਗੇ, ਫਿਰ ਉਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਜੀ ਅੱਗੇ ਵੀਡੀਓ ਬਣਾਉਣ ਦਾ। ਤਾਂ ਕਮੈਂਟ ਕਰਿਓ। ਜੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕੋਲੇ ਦਿੱਤੀ ਹੋਈ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।